ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 28 ਅਪ੍ਰੈਲ 2025 ਹੋ ਚੁੱਕਿਆ ਹੈਗਾ ਤੇ ਗੱਲਬਾਤ ਆਉਂਦੇ ਦਿਨਾਂ ਦੇ ਵਿੱਚ ਮੌਸਮ ਮੀਂਹ ਹਨੇਰੀਆਂ ਦਾ ਹਾਲਾਤ ਕੀ ਰਹਿ ਸਕਦੇ ਆ, ਮਈ ਮਹੀਨੇ ਵਿੱਚ ਲੋ ਚੱਲੂਗੀ ਜਾਂ ਨਹੀਂ ਚੱਲੂਗੀ, Heatwave ਦੇ ਕੀ ਚਾਂਸ ਰਹਿਣਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਬੀਤੇ 2-3 ਦਿਨਾਂ ਤੋਂ ਜਿਹੜੀ ਮੌਸਮ ਦੇ ਵਿੱਚ ਕਾਫੀ ਖੁਸ਼ਕੀ ਦੇਖੀ ਜਾ ਰਹੀ ਆ, ਮਤਲਬ ਕਿ ਨਮੀ ਬਹੁਤ ਘਟੀ ਹੋਈ ਆ। ਅਸਮਾਨ ਦੇ ਵਿੱਚ, ਵਾਤਾਵਰਨ ਦੇ ਵਿੱਚ ਲਗਭਗ 5-10% ਜਾਂ 15% ਨਮੀ ਹੀ ਦੇਖਣ ਨੂੰ ਮਿਲ ਰਹੀ ਹੈਗੀ, ਖੁਸ਼ਕੀ ਦੇਖਣ ਨੂੰ ਮਿਲ ਰਹੀ ਹੈ ਜ਼ਿਆਦਾਤਰ। ਪਰ ਕੱਲ੍ਹ ਤੋਂ ਜਿਹੜੀ ਗੇਮ ਚੇਂਜ ਹੋਣ ਵਾਲੀ ਆ, 29-30 ਅਪ੍ਰੈਲ ਤੋਂ ਜਿਹੜੀ ਪੁਰੇ ਦੀ ਹਵਾ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਊਗੀ, ਜਿਹੜੀ ਨਮੀ ਨਾਲ ਭਰਪੂਰ ਹੋਊਗੀ। ਇਹ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਨੇ ਸਿੱਧੀਆਂ ਬੰਗਾਲ ਦੀ ਖਾੜੀ ਤੋਂ ਪੰਜਾਬ, ਹਰਿਆਣਾ, ਯੂਪੀ, ਐਮਪੀ ਤੱਕ ਜਿਹੜਾ ਪਹੁੰਚਣਗੀਆਂ ਤੇ ਗਾਹਾਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਤੱਕ ਵੀ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ, ਜਿਹਦੇ ਕਾਰਨ ਹਾਈ ਕੈਪ ਇੰਡੈਕਸ ਵਿੱਚ ਵਾਧਾ ਹੋਊ। ਵੈਸਟਰਲੀ ਜੈਟ ਆ ਜਿਹੜੀ ਉਹ ਨਾਰਥ ਤੋਂ ਸਾਊਥ ਵੱਲ ਨੂੰ ਡਿਪ ਕਰੂ, ਮਤਲਬ ਕਿ ਰਾਜਸਥਾਨ, ਗੁਜਰਾਤ ਤੱਕ ਜਿਹੜੀ ਡਿਪ ਕਰੂਗੀ, ਜਿਹਦੇ ਕਾਰਨ ਆਉਂਦੇ 10-15 ਦਿਨਾਂ ਦੇ ਵਿੱਚ ਕਾਫੀ ਮੀਂਹ ਹਨੇਰੀਆਂ ਦੇ ਦੌਰ ਜਿਹੜੇ ਦੇਖਣ ਨੂੰ ਮਿਲ ਸਕਦੇ ਆ। ਖਾਸ ਕਰਕੇ ਮਈ ਦੇ ਪਹਿਲੇ ਹਫ਼ਤੇ ਦੋ ਤਿੰਨ ਮੀਂਹ ਹਨੇਰੀਆਂ ਦੇ ਦੌਰ ਦੇਖਣ ਨੂੰ ਮਿਲ ਸਕਦੇ ਆ, ਉਹ ਹਲਕੇ ਦਰਮਿਆਨੇ ਮੀਂਹ ਵਾਲੇ ਹੋਣਗੇ। ਉਸ ਤੋਂ ਬਾਅਦ ਮਈ ਦੇ ਦੂਸਰੇ ਹਫ਼ਤੇ ਵੀ ਦੋ ਤਿੰਨ ਮੀਂਹ ਹਨੇਰੀਆਂ ਦੇ ਦੌਰ ਦੇਖਣ ਨੂੰ ਮਿਲ ਸਕਦੇ ਆ, ਜਿਹਦੇ ਵਿੱਚੋਂ ਇੱਕ ਦੋ ਤਕੜੇ ਮੀਂਹ ਹਨੇਰੀ ਦੇ ਦੌਰ ਹੋ ਸਕਦੇ ਆ। ਪਹਿਲੇ ਹਫ਼ਤੇ ਇੱਕ ਅੱਧਾ ਮੀਂਹ ਹਨੇਰੀ ਦਾ ਦੌਰ ਤਕੜਾ ਹੋਊਗਾ ਤੇ ਦੂਜੇ ਹਫ਼ਤੇ ਦੋ ਤਿੰਨ ਜਾਂ ਦੋ ਮੀਂਹ ਹਨੇਰੀ ਦੇ ਦੌਰ ਜਿਹੜੇ ਤਕੜੇ ਰਹਿ ਸਕਦੇ ਆ। ਵੈਸੇ ਦੋ ਤਿੰਨ ਮੀਂਹ ਹਨੇਰੀ ਦੇ ਦੌਰ ਦੂਜੇ ਹਫ਼ਤੇ ਲੱਗ ਸਕਦੇ ਆ। ਮਈ ਦੇ ਪਹਿਲੇ ਹਫ਼ਤੇ ਮਤਲਬ ਕਿ ਦੋ ਤਿੰਨ ਮੀਂਹ ਹਨੇਰੀ ਦੇ ਦੌਰ ਲੱਗਣਗੇ, ਉਹ ਹਲਕੇ ਦਰਮਿਆਨੇ ਮੀਂਹ ਵਾਲੇ ਹੋਣਗੇ। ਤਾਂ ਇੱਕ ਅੱਧਾ ਹਨੇਰੀ ਦਾ ਦੌਰ ਜਿਹੜਾ ਜ਼ਿਆਦਾ ਹੋ ਸਕਦਾ, ਜਿਹਦੇ ਵਿੱਚ ਹਵਾ ਦੀ ਸਪੀਡ 100 ਕਿਲੋਮੀਟਰ ਪ੍ਰਤੀ ਘੰਟੇ ਤੋਂ ਜ਼ਿਆਦਾ ਰਹਿ ਸਕਦੀ ਹੈਗੀ। ਇੱਦਾਂ ਦੀ ਪੋਸੀਬਿਲਿਟੀ, ਸੰਭਾਵਨਾ ਜਿਹੜੀ ਲੱਗਦੀ ਜਾਪ ਰਹੀ ਹੈਗੀ। ਤੇ ਬਾਕੀ ਕੱਲ੍ਹ ਤੇ ਪਰਸੋਂ 29-30 ਅਪ੍ਰੈਲ ਨੂੰ ਪੰਜਾਬ ਦੇ ਵਿੱਚ ਪੁਰੇ ਦੀ ਹਵਾ ਚੱਲੂਗੀ, ਨਮੀ ਵਿੱਚ ਵਾਧਾ ਹੋਊਗਾ। ਉਹਦੇ ਕਾਰਨ ਲੇਟ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਸਕਦਾ, ਜਿਹੜੇ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਥੋੜ੍ਹੀ ਬਹੁਤ ਖੇਤਰਾਂ ਵਿੱਚ ਦੇ ਸਕਦੇ ਆ। ਉਹ ਘੱਟ ਖੇਤਰੀ ਹਲਚਲ ਹੋ, ਮਤਲਬ ਕਿ ਉਹ ਜ਼ਿਆਦਾ ਏਰੀਆ ਨੂੰ ਕਵਰ ਨਹੀਂ ਕਰਦੇਗੇ। ਹੋ ਸਕਦਾ ਹਨੇਰੀ ਬਹੁਤੇ ਖੇਤਰਾਂ 'ਚ ਇੱਕ ਅੱਧੀ ਵਾਰ ਪੁੱਜ ਜੇ ਜਾਂ 29 ਨੂੰ ਜਾਂ 30 ਨੂੰ ਕਿਸੇ ਇੱਕ ਦਿਨ ਪੁੱਜ ਸਕਦੀ ਹੈਗੀ, ਪਰ 29-30 ਅਪ੍ਰੈਲ ਨੂੰ ਕਿਤੇ ਕਿਤੇ ਘੱਟ ਖੇਤਰੀ ਕਾਰਵਾਈ ਗਰਜ ਚਮਕ ਵਾਲੇ ਬੱਦਲ ਮੀਂਹ ਹਨੇਰੀ ਦੀ ਦੇ ਸਕਦੇ ਆ। ਜ਼ਿਆਦਾਤਰ ਖੇਤਰਾਂ ਵਿੱਚ ਇੱਕ ਅੱਧਾ ਧੂੜ ਹਨੇਰੀ ਦਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਗਾ, ਪਰ ਇਹ ਘੱਟ ਖੇਤਰੀ ਹੋਊਗਾ। ਪਰ ਜਿਵੇਂ ਜਿਵੇਂ ਆਪਾਂ ਮਈ ਦੀ ਸ਼ੁਰੂਆਤ ਦੇ ਵਿੱਚ ਜਾਵਾਂਗੇ ਜਾਂ ਅੱਗੇ ਵਧਾਂਗੇ, 1-2 ਮਈ ਦੇ ਲਾਗੇ ਜਿਹੜਾ ਬਹੁਤੇ ਖੇਤਰਾਂ ਵਿੱਚ ਇੱਕ ਅੱਧਾ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਗਾ। ਵੈਸੇ ਤਾਂ 10-15 ਦਿਨਾਂ ਦੇ ਪਹਿਲੇ, ਮਈ ਦੇ 10-15 ਦਿਨ ਨੇ, ਇਹਨਾਂ ਵਿੱਚ ਰੋਜ਼ਾਨਾ ਹੀ ਮੀਂਹ ਹਨੇਰੀ ਦੇ ਚਾਂਸ ਰਹਿਣਗੇ, ਪਰ ਫਿਰ ਵੀ ਜੇ ਕਿਤੇ ਤਕੜੀ ਜਿਹੀ ਝੱਟ ਲੱਗਦੀ ਆ, ਬਹੁਤੇ ਖੇਤਰਾਂ 'ਚ ਤਕੜੀ ਜਿਹੀ ਝੱਟ ਲੱਗ ਜਾਂਦੀ ਹੈਗੀ ਇੱਕ ਅੱਧੀ ਵਾਰ, ਤਾਂ ਵਿੱਚ ਦੀ 2-3 ਦਿਨਾਂ ਦਾ ਵਿੱਚ ਦੀ ਗੈਪ ਵੀ ਰਹਿ ਸਕਦਾ। 2-3 ਦਿਨਾਂ ਦੇ ਗੈਪ ਤੋਂ ਮੌਸਮ ਖੁਸ਼ਕ ਰਹਿ ਕੇ ਫਿਰ ਜਿਹੜਾ ਮੀਂਹ ਹਨੇਰੀ ਦੇ ਹਾਲਾਤ ਆ ਜਿਹੜੇ ਮੁੜ ਤੋਂ ਬਣਦੇ ਦਿਖਾਈ ਦੇਣਗੇ। ਪੰਜਾਬ, ਮਤਲਬ ਕਿ ਇਕੱਲਾ ਪੰਜਾਬ ਹੀ ਨਹੀਂ, ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ, ਰਾਜਸਥਾਨ ਦੇ ਬਹੁਤੇ ਖੇਤਰਾਂ ਤੱਕ ਤੇ ਗੁਜਰਾਤ, ਐਮਪੀ, ਯੂਪੀ ਤੱਕ ਜਿਹੜਾ ਮੀਂਹ ਹਨੇਰੀਆਂ ਦੇ ਦੌਰ ਦੇਖਣ ਨੂੰ ਮਿਲ ਸਕਦੇ ਆ। ਮਤਲਬ ਕਿ ਇਹ ਜਿਹੜਾ ਮੀਂਹ ਹਨੇਰੀਆਂ ਦਾ ਦੌਰ ਹੋਊਗਾ, ਵਾਈਡ ਏਰੀਆ ਕਵਰ ਕਰੂਗਾ। ਮੀਂਹ ਦੀਆਂ ਕਾਰਵਾਈਆਂ ਟੁੱਟਵੀਆਂ ਹੋਣਗੀਆਂ, ਹਨੇਰੀ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲੂਗੀ।
ਮਈ ਦੇ ਪਹਿਲੇ ਹਫ਼ਤੇ ਇੱਕ ਜਾਂ ਦੋ ਹਨੇਰੀਆਂ ਤਕੜੀਆਂ ਹੋ ਸਕਦੀਆਂ, ਜਿਹਦੇ ਵਿੱਚ ਹਵਾ ਦੀ ਸਪੀਡ 100 ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਆ। ਤੇ ਮਈ ਦੇ ਦੂਜੇ ਹਫ਼ਤੇ ਮੀਂਹ ਦਾ ਇੱਕ ਦੋ ਦੌਰ ਜਿਹੜੇ ਤਕੜੇ ਹੋ ਸਕਦੇ, ਜਿਹੜੇ ਬਹੁਤੇ ਖੇਤਰਾਂ 'ਚ ਦਰਮਿਆਨੇ ਮੀਂਹ ਦੇ ਨਾਲ ਨਾਲ ਕਿਤੇ ਭਾਰੀ ਮੀਂਹ ਦੀ ਝੱਟ ਲਾ ਸਕਦੇ ਹੈਗੇ। ਮਤਲਬ ਕਿ ਪੰਜਾਬ ਤੋਂ ਲੈ ਕੇ ਐਮਪੀ, ਯੂਪੀ, ਰਾਜਸਥਾਨ, ਗੁਜਰਾਤ ਤੱਕ ਅਗਲੇ 10-15 ਦਿਨ ਮੀਂਹ ਹਨੇਰੀ ਦੇ ਦੌਰ ਜਿਹੜੇ ਲੱਗਦੇ ਰਹਿਣੇ ਆ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਤੇ ਪੱਛਮੀ ਸਿਸਟਮ ਵੀ ਦੂਜੇ ਹਫ਼ਤੇ ਇੱਕ ਦੋ ਤਕੜੇ ਪੱਛਮੀ ਸਿਸਟਮ ਵੀ ਪੁੱਜ ਸਕਦੇ ਹੈਗੇ। ਹਾਲ ਦੀ ਘੜੀ ਜਿਹੜਾ ਪਹਿਲਾ ਹਫ਼ਤਾ ਹੋਊਗਾ, ਇਹਦੇ 'ਚ ਵੈਸਟਰਲੀ ਜੈਟ ਸਾਊਥ ਵੱਲ ਨੂੰ ਤਾਂ ਡਿਪ ਕਰੂਗੀ, ਪਰ ਉਹ ਇੰਨੀ ਤਕੜੀ ਨਹੀਂ ਹੋਊਗੀ, ਜਿਹਦਾ ਕਰਕੇ ਮੀਂਹ ਹਲਕਾ ਦਰਮਿਆਨਾ ਹੋਊਗਾ ਤੇ ਹਨੇਰੀ ਦਾ ਦੌਰ ਇੱਕ ਅੱਧਾ ਜਿਹੜਾ ਤਕੜਾ ਲੱਗ ਸਕਦਾ ਗਾ। ਪਰ ਓਵਰਆਲ ਦੇਖਿਆ ਜਾਵੇ ਤਾਂ high cap index, wind shear south ਵੱਲ, ਵੈਸਟਰਲੀ ਜੈਟ ਦਾ ਸਾਊਥ ਵੱਲ ਨੂੰ ਡਿਪ ਕਰਨਾ, ਪੱਛਮੀ ਸਿਸਟਮ ਆਉਣਾ, ਇਹਨਾਂ ਸਾਰੇ ਕੰਬੀਨੇਸ਼ਨਾਂ ਕਰਕੇ ਇੱਕ ਅੱਧਾ ਮਤਲਬ ਕਿ ਖਾਸ ਇਵੈਂਟ ਹੋ ਸਕਦਾ, ਜਿਹਦੇ 'ਚ ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਹੈ। ਤੇ ਦੂਜਾ ਖਾਸ ਇਵੈਂਟ ਇਹ ਹੋ ਸਕਦਾ ਵੀ ਕਿਤੇ ਰਾਜਸਥਾਨ, ਪੰਜਾਬ, ਗੁਜਰਾਤ ਜਾਂ ਯੂਪੀ, ਐਮਪੀ ਕਿਤੇ ਵੀ ਅਗਲੇ 10-15 ਦਿਨਾਂ ਦੌਰਾਨ ਇੱਕ ਅੱਧਾ ਟੋਰਨੈਡੋ ਜਾਂ ਇੱਕ ਦੋ ਟੋਰਨੈਡੋ ਵਾਵਰੋਲੇ ਵੀ ਜਿਹੜੇ ਬਣਦੇ ਦਿਖਾਈ ਦੇ ਸਕਦੇ ਨੇ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਸੋ ਮੋਟੀ ਜਿਹੀ ਕਹਾਣੀ ਇਹ ਆ, 29 ਅਪ੍ਰੈਲ ਨੂੰ ਕਿਤੇ ਕਿਤੇ ਘੱਟ ਗਿਣਤੀ ਗਰਜ ਚਮਕ ਵਾਲੇ ਬੱਦਲ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ, ਪਰ ਉਹ ਥੋੜੇ ਬਹੁਤ ਖੇਤਰਾਂ 'ਚ, ਸਾਰਿਆਂ 'ਚ ਨਹੀਂ ਹੋਣੀਗੀ। ਜਿਵੇਂ ਜਿਵੇਂ ਮਈ ਦੇ ਪਹਿਲੇ ਹਫ਼ਤੇ 'ਚ ਜਾਵਾਂਗੇ, ਦੋ ਤਿੰਨ ਮੀਂਹ ਹਨੇਰੀਆਂ ਦੇ ਦੌਰ 1-2 ਮਈ ਨੂੰ ਜਿਹੜੇ ਦੇਖਣ ਨੂੰ ਮਿਲ ਸਕਦੇ ਹੈਗੇ। ਮਈ ਦੇ ਪਹਿਲੇ ਹਫ਼ਤੇ ਦੇਖਣ ਨੂੰ ਮਿਲ ਸਕਦੇ, 1-2 ਮਈ ਨੂੰ ਉਮੀਦ ਇਹ ਜਾਪ ਰਹੀ ਹੈ ਵੀ ਬਹੁਤੇ ਖੇਤਰਾਂ 'ਚ ਮੀਂਹ ਹਨੇਰੀ ਦੀ ਹਲਚਲ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਤੇ ਮੀਂਹ ਟੁੱਟਵਾਂ ਹੋਊਗਾ। ਉਸ ਤੋਂ ਬਾਅਦ ਦੂਜੇ ਹਫ਼ਤੇ ਵੀ ਮੀਂਹ ਹਨੇਰੀ ਦੇ ਦੋ ਤਿੰਨ ਦੌਰ ਜਿਹੜੇ ਪੰਜਾਬ ਸਮੇਤ ਸਮੁੱਚੇ ਉੱਤਰ ਭਾਰਤ ਦੇ ਵਿੱਚ, ਗੁਜਰਾਤ, ਐਮਪੀ, ਯੂਪੀ ਤੱਕ ਜਿਹੜੇ ਦੇਖਣ ਨੂੰ ਮਿਲ ਸਕਦੇ ਆ। ਬਾਕੀ ਇਹ ਸਟੇਟ ਵਾਈਜ਼ ਅਪਡੇਟ ਸੀਗੀ। ਜ਼ਿਲ੍ਹੇਵਾਰ ਜਦੋਂ ਕਿਤੇ ਵੀ ਮਾਹੌਲ ਬਣੂਗਾ, ਮੀਂਹ ਹਨੇਰੇ, ਗਰਜ ਚਮਕ ਵਾਲੇ ਬੱਦਲ ਬਣਨਗੇ, ਉਦੋਂ ਤੁਹਾਨੂੰ ਟੈਕਸਟ ਇਨਫੋਰਮੇਸ਼ਨ ਜਾਂ ਲਾਈਵ ਅਪਡੇਟ ਆ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ, ਜਾਂ ਜ਼ਿਲ੍ਹੇਵਾਰ ਅਪਡੇਟ ਜਿਹੜੀ ਜਲਦ ਤੁਹਾਡੇ ਨਾਲ ਇੱਕ ਦੋ ਦਿਨਾਂ ਵਿੱਚ ਸਾਂਝੀ ਕਰਾਂਗੇ ਵੀ ਕਿਹੜੇ ਜ਼ਿਲ੍ਹਿਆਂ ਵਿੱਚ ਜ਼ਿਆਦਾ ਮੀਂਹ ਹਨੇਰੀ ਦੇਖਣ ਨੂੰ ਮਿਲ ਸਕਦਾ, ਉਹਦੇ ਬਾਰੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।